ਤੁਹਾਨੂੰ ਸਾਰਿਆਂ ਨੂੰ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਆਉਣ ਲਈ ਜੀ ਆਇਆਂ, ਤੁਹਾਡਾ ਧੰਨਵਾਦ। ਕੜਾਕੇ ਦੀ ਠੰਡ ਦੇ ਵਿੱਚ ਤੁਸੀਂ ਸਾਰੇ ਜਾਣੇ ਟਾਈਮ ਕੱਢ ਕੇ ਆਏ ਹੋ। ਮੈਂ ਤੁਹਾਡੇ ਰਾਹੀਂ ਬੀਜੇਪੀ ਦੇ ਲੀਡਰਾਂ ਦੀ, ਜੋ ਉਹਨਾਂ ਨੇ ਦਿੱਲੀ ਦੇ ਵਿੱਚ ਕੀਤਾ, ਜਿਸ ਢੰਗ ਨਾਲ ਉਹਨਾਂ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ, ਜਿਸ ਢੰਗ ਦੇ ਨਾਲ ਬੀਜੇਪੀ ਨੇ ਗੁਰੂਆਂ ਦੇ ਉੱਤੇ ਵੀ ਸਿਆਸਤ ਕਰਨੀ ਸ਼ੁਰੂ ਕਰ ਦਿੱਤੀ ਆ। ਦਿੱਲੀ ਦੀ ਸਾਬਕਾ ਮੁੱਖ ਮੰਤਰੀ, ਦਿੱਲੀ ਵਿੱਚ ਵਿਧਾਨ ਸਭਾ ਦੀ ਵਿਰੋਧੀ ਧਿਰ ਦੇ ਨੇਤਾ ਆਤਿਸ਼ੀ ਜੀ ਦੇ ਖਿਲਾਫ ਜਿਸ ਢੰਗ ਨਾਲ ਵਾਵਰੋਲਾ ਖੜ੍ਹਾ ਕੀਤਾ ਗਿਆ, ਇਹ ਆਪਣੇ ਆਪ ਵਿੱਚ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਕਿ ਬੀਜੇਪੀ ਜਿਹੜੀ ਪਹਿਲਾਂ ਹੀ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਜਿਹੜਾ ਦਸਾਂ ਗੁਰੂਆਂ ਦੀ ਧਰਤੀ ਹੈ, ਸਾਧੂਆਂ ਸੰਤਾਂ ਦੀ ਧਰਤੀ ਹੈ, ਪਹਿਲਾਂ ਹੀ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਬੀਜੇਪੀ ਨੇ ਕੋਈ ਕਸਰ ਨਹੀਂ ਛੱਡੀ ਤੇ ਹੁਣ ਉਹਨੇ ਸਾਡੇ ਗੁਰੂਆਂ ਨੂੰ ਵੀ ਆਪਣੀ ਸਿਆਸਤ ਵਾਸਤੇ ਜਿਹੜਾ ਇੱਕ ਝੂਠੀ ਵੀਡੀਓ ਬਣਾ ਕੇ ਵਰਤਿਆ। ਬੀਜੇਪੀ ਦੇ ਇੱਕ ਮੰਤਰੀ ਕਪਿਲ ਮਿਸ਼ਰਾ ਜੀ, ਜਿਨ੍ਹਾਂ ਦੇ ਅਕਾਊਂਟ ਦੇ ਉੱਤੇ ਉਹ ਵੀਡੀਓ ਡਾਊਨਲੋਡ ਹੋਈ ਔਰ ਉਹਦੀ ਜਾਂਚ ਕਰਾ ਕੇ ਜਲੰਧਰ ਦੇ ਵਿੱਚ ਇੱਕ ਵਿਅਕਤੀ ਨੇ ਸ਼ਿਕਾਇਤ ਕੀਤੀ ਪੁਲਿਸ ਕਮਿਸ਼ਨਰ ਦੇ ਕੋਲ ਔਰ ਪੁਲਿਸ ਨੇ ਫੋਰੈਂਸਿਕ ਲੈਬ ਦੇ ਵਿੱਚ ਉਹਨੂੰ ਭੇਜ ਕੇ ਜਾਂਚ ਕੀਤੀ, ਜਿਹਦੇ 'ਚ ਸਪਸ਼ਟ ਤੌਰ ਤੇ ਦਿਖਦਾ ਕਿ ਆਤਿਸ਼ੀ ਜੀ ਨੇ ਕਿਤੇ ਵੀ ਗੁਰੂਆਂ ਦਾ ਜ਼ਿਕਰ ਤੱਕ ਨਹੀਂ ਕੀਤਾ ਬੋਲਦਿਆਂ, ਪਰ ਕਿੱਦਾਂ ਉਸ ਵੀਡੀਓ ਨੂੰ ਜਿਹੜਾ ਚੇਂਜ ਕੀਤਾ ਗਿਆ, ਕਿੱਦਾਂ ਉਸ ਵੀਡੀਓ ਨੂੰ ਵਾਇਰਲ ਕੀਤਾ ਗਿਆ। ਮੈਂ ਸਮਝਦਾ ਇਸ ਦੇਸ਼ ਦੇ ਵਿੱਚ ਜੇ ਸਭ ਤੋਂ ਘਟੀਆ ਪੋਲਿਟਿਕਸ ਕਰ ਰਹੀ ਹੈ, ਉਹ ਬੀਜੇਪੀ ਕਰ ਰਹੀ ਹੈ। ਔਰ ਬੀਜੇਪੀ ਇੰਨੀ ਨੀਵੇਂ ਲੈਵਲ ਤੇ ਕਿ ਸਾਡੇ ਗੁਰੂਆਂ ਨੂੰ ਉਹਨੇ ਦਾਅ ਤੇ ਲਾਤਾ। ਸਾਡੀ ਪਾਰਟੀ, ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਹੁਣੇ ਨਵੰਬਰ ਦੇ ਵਿੱਚ, ਉਸ ਤੋਂ ਪਹਿਲਾਂ ਅਕਤੂਬਰ ਦੇ ਵਿੱਚ ਸਭ ਦਿੱਲੀ ਤੋਂ ਸ਼ੁਰੂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਜਿਹੜਾ ਸ਼ਹੀਦੀ ਦਿਹਾੜਾ ਸੀਗਾ, ਕਿੰਨੀ ਧੂਮ-ਧਾਮ ਨਾਲ ਮਨਾਇਆ। ਤੇ ਦੂਜੇ ਪਾਸੇ ਬੀਜੇਪੀ ਕਿਹੜੇ ਕੰਮਾਂ ਦੇ ਉੱਤਰ ਆਈ ਹੈ? ਬੀਜੇਪੀ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ ਔਰ ਮੈਨੂੰ ਦੁੱਖ ਹੈ ਕਿ ਉਸ ਚੀਜ਼ ਦੇ ਭਾਗੀਵਾਲ ਬਣੇ। ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਪੋਸਟ ਸਾਂਝੀ ਕੀਤੀ। ਸਰਦਾਰ ਪ੍ਰਗਟ ਸਿੰਘ ਨੇ, ਜਿਹੜੇ ਕਾਂਗਰਸ ਦੇ ਐਮਐਲਏ, ਉਹਨਾਂ ਨੇ ਵੀ ਕੀਤੀ। ਸਰਦਾਰ ਸੁਖਪਾਲ ਸਿੰਘ ਖਹਿਰੇ ਨੇ ਵੀ ਕੀਤੀ। ਔਰ ਯਾਰ, ਪੋਲਿਟਿਕਸ ਕਰਨ ਲੱਗਿਆਂ ਥੋੜਾ ਬਹੁਤਾ ਤੇ ਸੋਚਿਆ ਕਰੋ। ਇਹਨਾਂ ਨੂੰ ਤਾਂ ਬਖਸ਼ੋ, ਸਾਡੇ ਦਸਾਂ ਗੁਰੂਆਂ ਨੂੰ ਤਾਂ ਬਖਸ਼ ਦਿਓ। ਕਿਹੜੇ ਰਾਹ ਪੈ ਗਏ ਤੁਸੀਂ? ਤੁਸੀਂ ਸਾਡੀ ਆਲੋਚਨਾ ਕਰਨੀ ਆ, ਉੱਦਾਂ ਕਰੋ, ਕੰਮਾਂ ਤੇ ਆਲੋਚਨਾ ਕਰੋ। ਜਾਂ ਤੁਸੀਂ ਵੇਂਹਦੇ ਨਹੀਂ, 1 ਮਿੰਟ ਦੇ ਵਿੱਚ ਤੁਸੀਂ ਮਤਲਬ ਜਿਹੜਾ ਡਾਊਨਲੋਡ ਕਰਕੇ ਪਾ ਕੇ ਕਿੱਦਾਂ ਗੁਰੂਆਂ ਦਾ ਅਪਮਾਨ ਜਿਹੜਾ ਕਰ ਰਹੇ ਹੋ। ਮੈਂ ਇਹਨਾਂ ਸਭ ਲੋਕਾਂ ਦੀ ਨਿੰਦਾ ਕਰਦਾ, ਬੀਜੇਪੀ ਦੀ ਖਾਸ ਤੌਰ ਤੇ ਨਿੰਦਾ ਕਰਦਾ, ਜਿਹਨੇ ਦਿੱਲੀ ਵਿਧਾਨ ਸਭਾ ਦੇ ਵਿੱਚ ਰੌਲਾ ਪਾਇਆ ਔਰ ਬਾਹਰ ਉਹਦੇ ਮੰਤਰੀ ਨੇ ਇਸ ਵੀਡੀਓ ਨੂੰ ਵਾਇਰਲ ਕੀਤਾ। ਇਹ ਬੇਹੱਦ ਘਿਨਾਉਣੀ ਹਰਕਤ ਗੁਰੂ ਸਾਹਿਬਾਨਾਂ ਦੇ ਖਿਲਾਫ ਬੀਜੇਪੀ ਨੇ ਕੀਤੀ ਹੈ ਔਰ ਬੀਜੇਪੀ ਗੁਰੂਆਂ ਨੂੰ ਵਰਤ ਕੇ ਸਿਆਸਤ ਕਰ ਰਹੀ ਹੈ। ਸਾਡੀ ਪਾਰਟੀ ਦਾ ਇੱਕ ਸਧਾਰਨ ਵਰਕਰ ਤੋਂ ਲੈ ਕੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੱਕ ਅਸੀਂ 10 ਗੁਰੂਆਂ ਦੇ ਅੱਗੇ ਸਿਰ ਝੁਕਾਉਂਦੇ ਆ, ਹਮੇਸ਼ਾ ਹੀ ਝੁਕਾਉਂਦੇ ਆ, ਹਮੇਸ਼ਾ ਹੀ ਝੁਕਾਉਂਦੇ ਰਹਾਂਗੇ ਔਰ ਗੁਰੂਆਂ ਦੇ ਨਾਂ ਦੇ ਉੱਤੇ ਕਦੀ ਸਿਆਸਤ ਨਹੀਂ ਕਰਾਂਗੇ। ਉਹਨਾਂ ਦਾ ਮਾਨ ਸਨਮਾਨ ਕਰਨਾ ਸਾਡੀ ਡਿਊਟੀ ਹੈ। ਪਰ ਜੋ ਕੰਮ ਇਹਨਾਂ ਨੇ ਕੀਤਾ, ਪਹਿਲਾਂ ਹੀ ਬੀਜੇਪੀ ਨੇ ਪੰਜਾਬ ਨੂੰ ਬਹੁਤ ਬਰਬਾਦ ਕੀਤਾ। ਅੱਜ ਪੰਜਾਬ ਜਿੱਥੇ ਪਹੁੰਚਿਆ ਹੈ, ਇਹਦੇ ਵਿੱਚ ਬੀਜੇਪੀ ਸਭ ਤੋਂ ਵੱਡੀ ਦੋਸ਼ੀ ਹੈ ਕਿ ਸਾਡੇ ਯਾਰ ਹਰ ਤਰ੍ਹਾਂ ਦੇ ਫੰਡ ਰੋਕ ਲੈਂਦੇ ਆ, ਹਰ ਤਰ੍ਹਾਂ ਦਾ ਧੱਕਾ ਕਰਦੇ ਪੰਜਾਬ ਦੇ ਨਾਲ। ਆ ਇੱਕ ਨਵਾਂ ਕੰਮ ਕਰਤਾ। ਸੋ ਬੀਜੇਪੀ ਹਰ ਤਰ੍ਹਾਂ ਚਾਹੁੰਦੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਕੇ ਪੰਜਾਬ ਦੇ ਵਿੱਚ ਆਪਣੇ ਪੈਰ ਜਿਹੜੇ ਪਸਾਰੇ ਜਾਣ, ਪਰ ਉਹ ਸਮਝ ਜਾਣ, ਇਦਾਂ ਨਹੀਂ ਹੋਊਗਾ। ਪੰਜਾਬ ਦੇ ਲੋਕ ਸਿਆਣੇ ਨੇ, ਦੇਸ਼ ਦੇ ਲੋਕ ਸਿਆਣੇ ਨੇ। ਉਹ ਵੀਡੀਓ ਤੇ ਸੁਣੋ, ਕੋਈ ਬੰਦਾ ਲਿਆਵੇ, ਵੀਡੀਓ ਸੁਣਾਵੇ ਜਿੱਥੇ ਆਤਿਸ਼ੀ ਦੇ ਕਿਤੇ ਉਹਦੇ ਮੂੰਹ ਚੋਂ ਗੁਰੂ ਗੁਰੂ ਸ਼ਬਦ ਨਿਕਲਿਆ ਹੋਵੇ। ਪਰ ਉਦਾਂ ਹੀ ਕਹੀ ਜਾਂਦੇ ਯਾਰ। ਜਦੋਂ ਲੈਬ 'ਚ ਗਈ, 1 ਮਿੰਟ 'ਚ ਉਹਨਾਂ ਨੇ ਰਿਪੋਰਟ ਆ ਗਈ ਕਿ ਇਹ ਤਾਂ ਜੀ ਬਿਲਕੁਲ ਗਲਤ ਹੈ, ਆਪ ਬਾਅਦ ਦੇ ਵਿੱਚ ਜੋੜਿਆ ਗਿਆ। ਸੋ ਮੈਂ ਤੁਹਾਡੇ ਰਾਹੀਂ ਨਿੰਦਾ ਵੀ ਕਰਦਾ, ਪੰਜਾਬੀਆਂ ਨੂੰ, ਦੇਸ਼ ਭਰ ਦੇ, ਦੁਨੀਆ ਭਰ ਦੇ ਸਿੱਖਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਬੀਜੇਪੀ ਜਿਹੜੀ ਸਾਡੇ ਵਿੱਚ ਆਪਸੀ ਨਫ਼ਰਤ ਪੈਦਾ ਕਰਨੀ ਚਾਹੁੰਦੀ ਹੈ, ਨਫ਼ਰਤ ਦੀ ਰਾਜਨੀਤੀ ਕਰ ਰਹੀ ਹੈ, ਇਹਦੇ ਤੋਂ ਆਪਾਂ ਸਾਵਧਾਨ ਰਹਿਣਾ। ਬੀਜੇਪੀ ਦੇ ਪਿੱਛ ਲੱਗ ਨਹੀਂ ਬਣਨਾ। ਬੀਜੇਪੀ ਪੰਜਾਬ ਵਿਰੋਧੀ ਹੈ, ਬੀਜੇਪੀ ਕਿਸਾਨ ਵਿਰੋਧੀ ਹੈ, ਬੀਜੇਪੀ ਸਿੱਖ ਵਿਰੋਧੀ ਹੈ, ਬੀਜੇਪੀ ਗਰੀਬ ਵਿਰੋਧੀ ਹੈ, ਬੀਜੇਪੀ ਦਲਿਤ ਵਿਰੋਧੀ ਹੈ, ਬੀਜੇਪੀ ਹਰ ਪੰਜਾਬੀ ਦੇ ਵਿਰੋਧੀ ਹੈ। ਇਸ ਕਰਕੇ ਬੀਜੇਪੀ ਤੋਂ ਆਪਾਂ ਸਭ ਨੇ ਸਾਵਧਾਨ ਰਹਿਣਾ। ਇਹ ਮੈਂ ਤੁਹਾਡੇ ਰਾਹੀਂ ਜਿਹੜਾ ਕਹਿਣਾ ਚਾਹੁੰਦਾ ਸੀਗਾ, ਕਿਉਂਕਿ ਇਹ ਬਹੁਤ ਹੀ ਨਾਜ਼ੁਕ ਇਸ਼ੂ ਆ। ਇਹ ਇਸ਼ੂ ਦੇ ਉੱਤੇ ਸਾਡੇ ਜਜ਼ਬਾਤਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਹੀ ਹੈ ਬੀਜੇਪੀ। ਇਹ ਮੈਂ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਸੀਗਾ। ਜੇ ਤੁਸੀਂ ਕੋਈ ਸਵਾਲ ਕਰਨਾ ਤਾਂ ਕਰ ਸਕਦੇ।
ਹੈ ਵਿਧਾਨ ਸਭਾ ਦੀ ਸੀ, ਇਹਦੇ ਤੇ ਜਲੰਧਰ ਕਮਿਸ਼ਨਰ ਕੋਲ ਕੋਈ ਰਾਈਟ ਨਹੀਂ ਹੈ ਕਿ ਇੱਥੇ ਪਰਚਾ ਦੇ ਸਕੇ।
ਸਰ, ਜਦੋਂ ਉਹਨਾਂ ਦੇ ਮੰਤਰੀ ਨੇ ਆਪਣੇ ਅਕਾਊਂਟ ਦੇ ਉੱਤੇ ਕਪਿਲ ਮਿਸ਼ਰੇ ਨੇ ਇਹਨੂੰ ਡਾਊਨਲੋਡ ਕਰਤਾ, ਫਿਰ ਕਿਉਂ ਨਹੀਂ ਅਧਿਕਾਰ? ਫਿਰ ਕਿਉਂ ਨਹੀਂ ਅਧਿਕਾਰ ਜੀ? ਜਦੋਂ ਉਹਦੇ ਵਾਇਰਲ ਕਰਤੀ ਮੰਤਰੀ ਨੇ, ਤੇ ਅਸੀਂ ਉਸੇ ਵੀਡੀਓ ਦਾ, ਕਪਿਲ ਮਿਸ਼ਰਾ ਵਾਲੀ ਵੀਡੀਓ ਜਿਹੜੀ ਉਹਨੇ ਡਾਊਨਲੋਡ ਕੀਤੀ ਆ, ਉਹਦਾ ਜਿਹੜਾ ਅਸੀਂ ਟੈਸਟ ਕਰਾ, ਉਹਨੂੰ ਲੈਬ ਦੇ ਵਿੱਚ ਭੇਜਿਆ। ਉਸ ਲੈਬ ਦੀ ਜਿਹੜੀ ਰਿਪੋਰਟ ਆਈ ਆ, ਉਸ ਰਿਪੋਰਟ ਦੇ ਆਧਾਰ ਦੇ ਉੱਤੇ ਕਪਿਲ ਮਿਸ਼ਰਾ ਦੇ ਉੱਤੇ ਜਿਹੜੀ FIR ਦਰਜ ਕੀਤੀ ਆ ਕਿ ਉਹਨੇ ਬਹੁਤ ਗਲਤ ਕੰਮ ਕੀਤਾ।
ਅੱਛਾ ਜੀ, ਇੱਕ ਉਹ ਕਹਿ ਰਹੇ ਨੇ
ਕੀਤਾ ਗਿਆ ਕਿ ਉਹ ਕਹਿ ਰਹੇ ਕਿ ਜਦ ਦੀ ਵੀਡੀਓ ਵਾਇਰਲ ਹੋਈ, ਆਤਿਸ਼ੀ ਨਜ਼ਰ ਨਹੀਂ ਆਈ, ਨਾ ਵਿਧਾਨ ਸਭਾ ਵਿੱਚ ਆ ਰਹੀ, ਕਿਤੇ ਵੀ ਨਜ਼ਰ ਨਹੀਂ ਆ ਰਹੀ ਉਹ।
ਬਿਲਕੁਲ ਨਹੀਂ, ਕਿਉਂ ਨਹੀਂ ਨਜ਼ਰ ਆ ਰਹੀ? ਦਿੱਲੀ 'ਚ ਕੰਮ ਕਰ ਰਹੀ ਹੈ, ਨਜ਼ਰ ਕਿਉਂ ਨਹੀਂ ਆ ਰਹੀ? ਆਤਿਸ਼ੀ ਦਿੱਲੀ ਹਰ ਥਾਂ ਤੇ ਜਾਊਗੀ। ਆਤਿਸ਼ੀ ਨੇ ਕੋਈ ਗੁਨਾਹ ਕਰਤਾ? ਆਤਿਸ਼ੀ ਨੇ ਕੀ ਕੀਤਾ ਯਾਰ? ਆਤਿਸ਼ੀ ਪੰਜਾਬ ਦੇ ਜਾਂ ਦੇਸ਼ ਦੇ ਆਪਣੇ ਦਿੱਲੀ ਦੇ ਮੁੱਦੇ ਉਠਾ ਰਹੀ ਹੈ, ਉੱਥੇ ਉਠਾਊਗੀ। ਵਿਰੋਧੀ ਧਿਰ ਦੀ ਨੇਤਾ, ਉਹ ਜਾਊਗੀ। ਬੀਜੇਪੀ ਕੋਲੋਂ ਡਰਨ ਵਾਲੀ ਆ? ਕਦੀ ਵੀ ਨਹੀਂ ਡਰਦੀ, ਭਾਵੇਂ ਜੋ ਮਰਜ਼ੀ ਹੋ ਜਾਏ।
ਅੱਛਾ, ਇੱਕ ਹੋਰ ਚੀਜ਼ ਉਹ ਕਹਿ ਰਹੇ ਨੇ ਕਿ ਸਿਰਸਾ ਸਾਹਿਬ ਕਹਿ ਰਹੇ ਇਸ ਮਾਮਲੇ 'ਚ ਅਕਾਲ ਤਖਤ ਸਾਹਿਬ ਨੂੰ ਵੀ ਸੰਗਿਆਨ ਲੈਣਾ ਚਾਹੀਦਾ ਜੀ। ਮਨਜਿੰਦਰ ਸਿੰਘ ਸਿਰਸਾ ਕਹਿ ਰਹੇ ਨੇ ਜੀ।
ਉਹ ਸਿਰਸਾ ਤਾਂ ਬਹੁਤ ਕੁਝ ਕਹਿੰਦਾ ਆ। ਸਿਰਸਾ ਇਹ ਕਿਉਂ ਨਹੀਂ ਕਹਿੰਦਾ ਕਿ ਪੰਜਾਬ ਨਾਲ ਜਿਹੜਾ ਧੱਕਾ ਕਰਦੀ ਬੀਜੇਪੀ ਬੰਦ ਕਰੇ? ਸਿਰਸਾ ਇਹ ਕਿਉਂ ਨਹੀਂ ਕਹਿੰਦਾ ਪੰਜਾਬ ਦੇ ਫੰਡ ਦੇਵੇ? ਸਿਰਸਾ ਚੰਡੀਗੜ੍ਹ ਦੇ ਮਾਮਲੇ ਤੇ ਕਿਉਂ ਨਹੀਂ ਬੋਲਦਾ? ਸਿਰਸਾ ਯੂਨੀਵਰਸਿਟੀ ਦੇ ਮਾਮਲੇ ਤੇ ਕਿਉਂ ਨਹੀਂ ਬੋਲਦਾ? ਸਿਰਸਾ ਪਾਣੀ ਦੇ ਮਾਮਲੇ ਤੇ ਕਿਉਂ ਨਹੀਂ ਬੋਲਦਾ? ਸਿਰਸਾ ਸਾਡੇ ਫੰਡਾਂ ਦੇ ਮਾਮਲੇ ਤੇ ਕਿਉਂ ਨਹੀਂ ਬੋਲਦਾ? ਸਿਰਸਾ, ਇਹੋ ਜਿਹੇ ਕੰਮਾਂ ਨੂੰ ਤੁਸੀਂ ਯਾਰ ਸਿਆਸਤ ਕਰਦੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ। ਤੁਸੀਂ ਬੀਜੇਪੀ ਦੇ ਲੀਡਰ ਹੋ ਤੇ ਕਿੱਦਾਂ ਦੀ ਸਿਆਸਤ ਕਰ ਰਹੇ ਹੋ? ਗੁਰੂਆਂ ਦੀ ਸਿਆਸਤ ਕਰ ਰਹੇ ਹੋ ਤੁਸੀਂ। ਸਾਡੇ ਗੁਰੂ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੁਣੇ ਅਸੀਂ 350 ਸਾਲਾ ਸ਼ਹੀਦੀ ਦਿਹਾੜਾ ਪੂਰੀ ਦੁਨੀਆ ਨੇ ਦੇਖਿਆ, ਅਨੰਦਪੁਰ ਸਾਹਿਬ ਦੇ ਵਿੱਚ ਅਸੈਂਬਲੀ ਹੋਈ, ਕਿੰਨੀ ਵੱਡੀ ਸ਼ਰਧਾਂਜਲੀ ਦਿੱਤੀ ਉਹਨਾਂ ਨੂੰ। ਤੇ ਸਿਰਸੇ ਵਰਗੇ ਬੰਦਿਆਂ ਦਾ ਕੀ ਹੈ? ਗਲਤ ਮਲਤ ਬਿਆਨ ਦੇਣ ਤੋਂ ਬਿਨਾਂ ਸਿਰਸੇ ਹੋਣਾਂ ਕੀਤਾ ਕੀ ਹੈ ਹੁਣ ਤੱਕ?
ਉਹਨਾਂ ਦਾ ਹੱਲ ਕੀ ਹੈ ਜੀ? ਕਿ ਕੇਂਦਰ ਸਰਕਾਰ ਨੂੰ ਵੀ ਬੋਲਣਾ ਚਾਹੀਦਾ, ਕਿਉਂਕਿ ਸਰਕਾਰ, ਪੀਐਮ ਤੇ ਸਾਰਿਆਂ ਦੇ ਸਾਂਝੇ ਨੇ।
ਸਰ ਦੇਖੋ, ਇਹ ਪ੍ਰਗਟ ਸਿੰਘ ਨੇ, ਸੁਖਪਾਲ ਖਹਿਰੇ ਨੇ ਵੀ ਆਪਣੇ ਅਕਾਊਂਟ ਤੋਂ ਪਾਈ। ਮੈਂ ਤੁਹਾਡੇ ਰਾਹੀਂ ਮੋਦੀ ਨੂੰ ਕਹੂੰਗਾ, ਬੀਜੇਪੀ ਦੇ ਪ੍ਰਧਾਨ ਨੂੰ ਕਹੂੰਗਾ, ਅਮਿਤ ਸ਼ਾਹ ਨੂੰ ਕਹੂੰਗਾ ਕਿ ਉਹ ਮਾਫੀ ਮੰਗਣ ਸਿੱਖ ਸਮਾਜ ਕੋਲੋਂ। ਰਾਹੁਲ ਗਾਂਧੀ ਮਾਫੀ ਮੰਗੇ, ਉਹਦੇ ਬੰਦਿਆਂ ਨੇ ਗਲਤੀ ਕੀਤੀ ਹੈ। ਸੁਖਬੀਰ ਬਾਦਲ ਨੂੰ ਮਾਫੀ ਮੰਗਣੀ ਚਾਹੀਦੀ ਆ ਕਿ ਉਹਨਾਂ ਨੇ ਗਲਤ ਵੀਡੀਓ ਜਿਹੜੀ ਆ ਉਹ ਤੇ ਕਮੈਂਟ ਕਰਕੇ ਉਹਨੂੰ ਹੋਰ ਵਾਇਰਲ ਕੀਤਾ। ਮੈਂ ਇਹਨਾਂ ਲੀਡਰਾਂ ਨੂੰ ਕਹੂੰਗਾ ਕਿ ਸਿੱਖ ਸਮਾਜ ਦੇ ਕੋਲੋਂ ਮਾਫੀ ਮੰਗਣ।
ਅੱਛਾ, ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਜਿਨ੍ਹਾਂ ਨੇ ਸ਼ੇਅਰ ਕੀਤੀ, ਉਹਨਾਂ ਤੇ ਵੀ ਕਾਰਵਾਈ ਕਰਾਓਗੇ ਤੁਸੀਂ?
ਕਾਨੂੰਨ ਸਭ ਲਈ ਇੱਕੋ ਜਿਹਾ ਸਰ।
ਨਹੀਂ ਕਰਾਓਗੇ?
ਸਰ ਜੀ, ਕਾਨੂੰਨ ਇੱਕੋ ਜਿਹਾ, ਮੈਂ ਕਹਿ ਰਿਹਾ, ਕਰਾਓਗੇ ਕੀ? ਕਾਨੂੰਨ ਸਭ ਲਈ ਇੱਕੋ ਜਿਹਾ, ਗੁਰੂਆਂ ਤੋਂ ਕੋਈ ਉੱਤੇ ਨਹੀਂ, ਗੁਰੂ ਉੱਤੇ ਨੇ, ਬਾਕੀ ਬੰਦਾ ਕੋਈ ਉੱਤੇ ਨਹੀਂ ਹੈ।
ਜਿਨ੍ਹਾਂ ਨੇ ਸ਼ੇਅਰ ਕੀਤੀ ਹੈ ਜਿੱਦਾਂ
ਮੈਂ ਸਰ ਕਹਿਣ ਡਿਆ, ਜਿਨ੍ਹਾਂ ਨੇ ਸ਼ੇਅਰ ਕੀਤੀ ਹੈ, ਕਾਨੂੰਨ ਸਭ ਲਈ ਇੱਕੋ ਜਿਹਾ, ਸਾਡੇ ਗੁਰੂ ਸਭ ਤੋਂ ਉੱਪਰ ਨੇ, ਬਾਕੀ ਚੀਜ਼ਾਂ ਸਭ ਥੱਲੇ ਨੇ।
ਕਾਰਵਾਈ ਹੋਏਗੀ?
ਹੱਕ ਹੋਊਗੀ, ਕਿਉਂ ਨਹੀਂ ਹੋਊਗੀ?
ਹਾਂ, ਠੀਕ ਹੈ ਸਰ।
ਉਹਦੇ ਵਿੱਚ ਬੀਜੇਪੀ, ਉਹਦੇ ਲਈ ਜਿਹੜੇ ਓ ਯਾਰ ਸਰ, ਜਿਹੜਾ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਗਿਆ, ਉਹਦੇ ਵਿੱਚ ਜਿਹੜੇ ਪੰਫਲੇਟ ਵੰਡੇ ਆ, ਬੀਜੇਪੀ ਨੇ ਟਵੀਟ ਕੀਤਾ ਕਿ ਜਿਹੜਾ ਉਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਿਖਾਇਆ ਗਿਆ, ਉਹਨੂੰ ਇੱਕ ਕਿਤਾਬ ਤੇ ਗ੍ਰੰਥੀ ਨੂੰ ਇੱਕ ਕਾਰਟੂਨ ਪੇਸ਼ ਕੀਤਾ ਗਿਆ।
ਮਜੀਠੀਆ ਦੀ ਜਾਨ ਨੂੰ ਧਮਕੀ।
ਨਹੀਂ, ਕੋਈ ਇਦਾਂ ਦੀ ਗੱਲ ਨਹੀਂ। ਬੀਜੇਪੀ ਇਹ ਦੱਸੇ, ਕੇਂਦਰ 'ਚ ਉਹਦੀ ਸਰਕਾਰ ਹੈ, ਬਾਰਡਰ ਲੱਗਦਾ ਜੰਮੂ ਕਸ਼ਮੀਰ ਤੋਂ ਲੈ ਕੇ ਆ ਸਾਰਾ ਪੰਜਾਬ। ਬੀਜੇਪੀ ਇਹ ਦੱਸੇ ਜੀ, ਉਹਦੇ ਅੰਡਰ ਆ ਬਾਰਡਰ, ਉਹ ਦੱਸ ਸਕਦੀ ਹੈ ਕਿ ਉਹਨੇ ਕੀ ਕੀਤਾ ਲਈ ਨਸ਼ੇ ਲਈ ਕੁਝ ਕੀਤਾ? ਬੀਜੇਪੀ ਆਪਣੀ ਰਿਪੋਰਟ ਦਾ ਕੀ ਕੀਤਾ ਉਹਨਾਂ?
ਧਾਲੀਵਾਲ ਸਾਹਿਬ।
ਅਸੀਂ ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਇੰਨਾ ਕੰਮ ਕਰ ਰਹੇ ਹਾਂ। ਜਿਹੜਾ ਬਾਰਡਰ ਹੈ ਸਰ, ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ? ਇੱਕ ਕਾਰਨ ਉਹਦਾ ਇਹ ਆ ਕਿ ਪਾਕਿਸਤਾਨ ਗੁਆਂਢੀ ਹੈ ਸਾਡਾ। ਬੀਜੇਪੀ ਦੱਸ ਸਕਦੀ ਉਹਨੇ ਕੀ ਕੀਤਾ ਬਾਰਡਰ ਦੇ ਉੱਤੇ, ਕੋਈ ਪ੍ਰਬੰਧ ਕੀਤੇ?
ਧਾਲੀਵਾਲ ਸਾਹਿਬ, ਸਪੈਸ਼ਲ ਡੀਜੀਪੀ ਨੇ ਚਿੱਠੀ ਲਿਖੀ ਆ ਕਿ ਮਜੀਠੀਆ ਦੀ ਜਾਨ ਨੂੰ ਖਤਰਾ ਹੈ ਜੇਲ੍ਹ ਦੇ ਵਿੱਚ।
ਜੇ ਇਦਾਂ ਦੀ ਗੱਲ ਹੋਊ ਤਾਂ ਉਹ ਪੁਲਿਸ ਜਾਂਚ ਕਰ ਲੂ, ਕੋਈ ਗੱਲ ਨਹੀਂ।